ਅ, ਮੈਂ ਅ, ਕਰਮਜੀਤ ਕੌਰ ਚੌਧਰੀ, ਅੱਜ ਮੈਂ ਫਿਲੌਰ ਵਿਖੇ ਅ, ਪਹੁੰਚੀ ਹਾਂ ਔਰ ਆਪਣੇ ਗ੍ਰਹਿ 'ਚ ਅ, ਸਾਡੇ ਵੱਖ-ਵੱਖ ਪਿੰਡਾਂ ਤੋਂ ਅ, ਬਹੁਤ ਹੀ ਸਾਡੇ ਅ, ਮੋਹਤਬਰ ਸਾਡੇ ਸਾਥੀ ਜੋ ਮੇਰੇ ਬੀਜੇਪੀ ਜਮਾਤ 'ਚ, ਪਰਿਵਾਰ 'ਚ ਸ਼ਾਮਲ ਹੋਣ ਤੋਂ ਬਾਅਦ ਮੇਰੇ ਨਾਲ ਇਸ ਪਰਿਵਾਰ 'ਚ ਸ਼ਾਮਲ ਹੋਣ ਆਏ ਹਨ। ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਦੀ ਹਾਂ। ਇਹ ਸਾਰੇ ਜੋ ਮੇਰੇ ਵੀਰ ਔਰ ਭੈਣਾਂ ਮੇਰੇ ਨਾਲ ਅੱਜ ਭਾਜਪਾ ਪਰਿਵਾਰ 'ਚ ਸ਼ਾਮਲ ਹੋਈਆਂ ਹਨ, ਉਹ ਫਿਲੌਰ ਤੋਂ, ਨੰਗਲ ਇੰਦਰਾ ਕਲੋਨੀ ਤੋਂ, ਪ੍ਰਤਾਪਰਾ ਤੋਂ, ਭੈਣੀ, ਜੱਜਾ ਕਲਾਂ, ਮੈਸਮਪੁਰ, ਦਾਰਾਪੁਰ, ਮੀਓਵਾਲ, ਪੰਜ ਢੇਰਾਂ ਅਤੇ ਪ੍ਰੋਪਰ ਫਿਲੌਰ ਅ, ਨੂਰ ਮਹਿਲ ਰੋਡ ਵੱਲੋਂ ਅ, ਸਾਡੇ ਬਹੁਤ ਹੀ ਸਤਿਕਾਰਯੋਗ ਅ, ਤਿਲਕ ਰਾਜ ਜੀ ਲੰਬੜਦਾਰ, ਅ, ਲਾਲਾ ਕਿਸ਼ਨ ਜੀ ਸਾਡੇ ਬਹੁਤ ਹੀ ਅ, ਸਤਿਕਾਰਯੋਗ ਅ, ਪਰਿਵਾਰ ਦੇ ਅ, ਸਾਡੇ ਹਿੱਸਾ ਰਹੇ ਨੇ ਔਰ ਉਹਨਾਂ ਨੂੰ ਮੈਂ ਧੰਨਵਾਦ ਕਰਨਾ ਚਾਹਾਂਗੀ ਕਿ ਉਹ ਮੇਰੇ ਨਾਲ ਬੀਜੇਪੀ 'ਚ ਸ਼ਾਮਲ ਹੋਏ ਨੇ। ਲਾਲਾ ਅ, ਅਸ਼ੋਕ ਬੱਤਰਾ ਜੀ ਅ, ਮੇਰੇ ਬਹੁਤ ਅਜ਼ੀਜ਼ ਔਰ ਬੜੇ ਅ, ਵੀਰ ਨੇ ਜੀ। ਅ, ਡਾਕਟਰ ਅਸ਼ਵਨੀ ਅ, ਸਾਡੇ ਆਸ਼ੂ ਜੀ ਅ, ਤੇ ਸਾਈਂ ਹਰਵਿੰਦਰ ਸਿੰਘ ਲਾਲੀ ਜੀ, ਜਿਹੜੇ ਮੀਓਵਾਲ ਡੇਰਾ ਬਾਬਾ ਲੱਦਾ ਸ਼ਾਹ ਜੀ ਦੇ ਗੱਦੀ ਨਸ਼ੀਨ ਨੇ। ਅ, ਕੁਲਦੀਪ ਅ, ਸਾਡੇ ਸਿੰਘ ਫੌਜੀ ਜੀ, ਅ, ਰਵੀ ਇੰਦਰਾ ਕਲੋਨੀ ਤੋਂ ਨੇ, ਜਿਹੜੇ ਪ੍ਰਵਾਸੀ ਸਾਡੇ ਅ, ਯੂਨੀਅਨ ਦੇ ਮੈਂਬਰ ਨੇ, ਪ੍ਰਧਾਨ ਨੇ। ਅ, ਵਿਵੇਕ ਸ਼ਰਮਾ ਜੀ ਜਿਹੜੇ ਮੀਡੀਆ ਇੰਚਾਰਜ ਨੇ, ਉਹਨਾਂ ਨੂੰ ਉਹਨਾਂ ਦੇ ਨਾਲ ਵੀ ਉਹ ਆਏ ਨੇ। ਤੇ ਸਾਡੇ ਖਾਸ ਤੌਰ ਤੇ ਬੀਬੀ ਦਰਸ਼ਨਾ ਜੀ ਔਰ ਬੀਬੀ ਸਾਡੀ ਆਸ਼ਾ ਕੁਮਾਰੀ ਜੀ, ਜੋ ਬੜੇ ਹੀ ਅਣਥੱਕ ਅ, ਥੱਕ ਇਹ ਲੇਡੀਜ਼ ਵਰਕਰਸ ਨੇ ਔਰ ਮੈਂ ਇਹਨਾਂ ਨੂੰ ਅ, ਤਹਿ ਦਿਲ ਨਾਲ ਜਿੱਥੇ ਸ਼ੁਕਰਾਨਾ ਕਰਦੀ ਹਾਂ, ਉੱਥੇ ਆਪਣੇ ਨਵੇਂ ਪਰਿਵਾਰ ਦੇ ਵਿੱਚ, ਜਿੱਥੇ ਮੈਂ ਬਤੌਰ ਬੀਜੇਪੀ ਦੀ ਇੱਕ ਅ, ਛੋਟੀ ਅ, ਸੇਵਿਕਾ ਬਣ ਕੇ ਅ, ਹਾਜ਼ਰ ਹੋਈ ਹਾਂ, ਮੈਂ ਅੱਜ ਇਹਨਾਂ ਸਾਰਿਆਂ ਦਾ ਅ, ਸਾਥ ਲੈ ਕੇ ਫਿਲੌਰ ਵਿਖੇ ਬੀਜੇਪੀ ਦੀ ਜੋ ਅ, ਵੋਟ ਹੈ, ਉਸ ਨੂੰ ਵਧਾਉਣ ਦੇ ਲਈ ਤਨ ਮਨ ਧਨ ਨਾਲ ਸੇਵਾ ਕਰਾਂਗੀ ਔਰ ਮਿਹਨਤ ਕਰਾਂਗੀ। ਮੈਂ ਨਾਲ ਇਹ ਵੀ ਕਹਿਣਾ ਚਾਹਾਂਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਲੌਰ ਹਲਕੇ ਨੂੰ, ਜਿਸ ਨੂੰ ਸਾਡੇ ਪਰਿਵਾਰ ਨੇ ਸਨ ਬਾਨਵੇਂ ਤੋਂ ਲੈ ਕੇ ਅੱਜ ਤੀਕ ਇੰਨਾ ਪਿਆਰ ਔਰ ਜੋ ਉਹਦੀ ਸੇਵਾ ਕੀਤੀ ਹੈ ਔਰ ਜੋ ਇੱਥੇ ਡਿਵੈਲਪਮੈਂਟ ਕੀਤੀ ਹੈ, ਉਹਨੂੰ ਸਾਰਾ ਫਿਲੌਰ ਦਾ ਇੱਕ ਇੱਕ ਬੱਚਾ ਜਾਣਦਾ ਹੈ, ਫਿਲੌਰ ਹਲਕੇ ਦਾ। ਔਰ ਮੈਂ ਮਹਿਸੂਸ ਕਰਦੀ ਹਾਂ ਕਿ ਉਸ ਕੰਮ ਦੇ ਜਜ਼ਬੇ ਨੂੰ ਦੇਖ ਕੇ ਸਾਡੇ ਪਰਿਵਾਰ ਦੀ ਹੁਣ ਜੋ ਮੈਂ ਇੱਕ ਨਏ ਪੈਟ ਪਲੇਟਫਾਰਮ ਤੋਂ ਆਪਣਾ ਕੰਮ ਉਲੀਕਿਆ ਹੈ, ਮੇਰੇ ਲਈ ਫਿਲੌਰ ਵਾਸੀ ਉਹੀ ਨੇ, ਮੇਰੇ ਲਈ ਫਿਲੌਰ ਦਾ ਇੱਕ ਇੱਕ ਜੀ, ਪਿੰਡਾਂ ਦੇ ਇੱਕ ਇੱਕ ਜੀ ਮੇਰੇ ਲਈ ਉਹੀ ਨੇ, ਮੇਰੇ ਸਤਿਕਾਰਯੋਗ ਨੇ। ਮੈਂ ਸਿਰਫ ਇਹ ਕਹਿਣਾ ਚਾਹਾਂਗੀ ਕਿ ਆਓ ਸਾਰੇ ਰਲ ਕੇ ਆਪਾਂ ਇਸ ਮੁਹਿੰਮ 'ਚ ਸ਼ਾਮਿਲ ਹੋਈਏ, ਜਿਸ ਨਾਲ ਅਸੀਂ ਆਪਣੇ ਫਿਲੌਰ ਨੂੰ ਬਣ ਰਹੀ ਸਰਕਾਰ, ਜੋ ਇੱਕ ਦੀਵਾਰ ਤੇ ਲਿਖਿਆ ਹੋਇਆ ਨਜ਼ਰ ਆ ਰਿਹਾ ਹੈ, ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਜੋ ਬਣਨ ਜਾ ਰਹੀ ਹੈ, ਉਹਨਾਂ ਦਾ ਅਸੀਂ ਜਿਹੜਾ ਵਿਜ਼ਨ ਹੈ ਉਹਨੂੰ ਲੈ ਕੇ ਆਪਣੀ ਉਹਨਾਂ ਦੀ ਜਿਹੜੀ ਡਿਵੈਲਪਮੈਂਟ ਪ੍ਰਤੀ ਜੋ ਉਹਨਾਂ ਦੀ ਨੀਤੀਆਂ ਹਨ ਔਰ ਇੱਕ ਵਿਕਸਿਤ ਭਾਰਤ ਦੀ ਜੋ ਉਹਨਾਂ ਦੀ ਨੀਤੀ ਹੈ, ਉਸ ਨੂੰ ਅੱਗੇ ਲਿਜਾਣ ਦੇ ਲਈ ਆਪਣਾ ਯੋਗਦਾਨ ਪਾਈਏ। ਔਰ ਇਹ ਯੋਗਦਾਨ ਜਿਹੜਾ ਹੈ ਉਹ ਅਣਥੱਕ ਮਿਹਨਤ ਨਾਲ ਹੀ ਪੈਣਾ ਹੈ। ਔਰ ਮੈਂ ਆਹਵਾਨ ਕਰਦੀ ਹਾਂ ਔਰ ਬੇਨਤੀ ਕਰਦੀ ਹਾਂ ਆਪਣੇ ਸਾਰੇ ਸੁਣਨ ਵਾਲਿਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਆਪਣੇ ਇਸ ਨਗਰ ਦੀ ਜਿਹੜੀ ਇਨਫਰਾਸਟ੍ਰਕਚਰ ਹੈ, ਚਾਹੇ ਉਹਦੇ ਅੰਡਰ ਬ੍ਰਿਜ ਨੇ ਜਾਂ ਓਵਰ ਬ੍ਰਿਜ ਨੇ ਜਾਂ ਇਹਨਾਂ ਦੇ ਰੇਲਵੇ ਸਟੇਸ਼ਨਸ ਨੇ ਜਾਂ ਸਾਡੀ ਜਿੰਨੀਆਂ ਹੋਰ ਸਮੱਸਿਆਵਾਂ ਹਨ ਇਸ ਸ਼ਹਿਰ ਨਾਲ ਜੁੜੀਆਂ ਹੋਈਆਂ, ਖਾਸ ਤੌਰ ਤੇ ਸਾਡੇ ਦਲਿਤ ਭਰਾਵਾਂ ਦੀਆਂ ਔਰ ਸਾਡੇ ਕਿਸਾਨਾਂ ਦੀਆਂ ਔਰ ਸਾਡੇ ਸਾਰੇ ਜਿਹੜੇ ਜਿਹੜੇ ਕਿਸੇ ਕਿਸੇ ਕਿੱਤੇ ਨਾਲ ਬਿਜ਼ਨਸ ਕਲਾਸ ਜੁੜੀ ਹੋਈ ਹੈ, ਇਹਨਾਂ ਸਭ ਦੇ ਨਾਲ ਜੁੜਨ ਦੇ ਲਈ, ਇਹਨਾਂ ਦੀ ਬੜ੍ਹੋਤਰੀ ਦੇ ਲਈ, ਇਹਨਾਂ ਦੀ ਤਰੱਕੀ ਦੇ ਲਈ ਅਸੀਂ ਮੋਦੀ ਜੀ ਦੀ ਸਰਕਾਰ ਨੂੰ ਆਪਣਾ ਜਿਹੜਾ ਸਮਰਥਨ ਦੇ ਕੇ ਯੋਗਦਾਨ ਪਾਈਏ। ਔਰ ਇਸ ਧਰਤੀ ਤੇ ਜੋ ਉੱਥੇ ਮੈਂ ਬੈਠੀ ਹਾਂ, ਇਸ ਨੂੰ ਉਸੇ ਜਜ਼ਬੇ ਦੇ ਨਾਲ ਅਸੀਂ ਹੋਰ ਅੱਗੇ ਲਿਜਾਈਏ। ਇਸ ਸੰਕਲਪ ਦੇ ਨਾਲ ਮੈਂ ਆਪਣੇ ਨਾਲ ਆਏ ਹੋਏ ਇਹ ਸਾਰਾ ਸਾਥੀਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ। ਔਰ ਮੈਂ ਮਹਿਸੂਸ ਕਰਦੀ ਹਾਂ ਕਿ ਇਹਨਾਂ ਦੇ ਨਾਲ ਔਰ ਬਾਕੀ ਜੋ ਹਰ ਰੋਜ਼ ਮੇਰੇ ਦੇ ਨਾਲ ਭਾਰੀ ਮਾਤਰਾ ਦੇ ਵਿੱਚ, ਭਾਰੀ ਨੰਬਰ ਦੇ ਵਿੱਚ ਮੇਰੇ ਕੋਲ ਭਾਜਪਾ 'ਚ ਸ਼ਾਮਲ ਹੋਣਗੇ, ਮੇਰੇ ਭੈਣ ਭਰਾ ਮੇਰੇ ਨਾਲ ਜਿਨ੍ਹਾਂ ਨੇ ਰਲ ਕੇ ਕੰਮ ਕੀਤਾ ਹੈ, ਜਿਹਨੇ ਚੌਧਰੀ ਪਰਿਵਾਰ ਦਾ ਕੰਮ ਵੇਖਿਆ ਹੈ, ਮੈਂ ਉਹਨਾਂ ਸਾਰਿਆਂ ਨੂੰ ਵੀ ਇੱਕ ਬੇਨਤੀ ਕਰਾਂਗੀ ਕਿ ਆਓ ਆਪਾਂ ਸਾਰੇ ਰਲ ਕੇ ਨਵੇਂ ਸਿਰਿਓਂ ਆਪਣੇ ਫਿਲੌਰ ਦਾ ਵਿਕਾਸ ਨੂੰ ਉਲੀਕੀਏ ਔਰ ਘਰ ਦੇ ਇੱਕ ਇੱਕ ਘਰ, ਇੱਕ ਇੱਕ ਸ਼ਖਸ ਦੇ ਅਸੀਂ ਬੜ੍ਹੋਤਰੀ ਲਈ ਕੰਮ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਭੀਮ, ਜੈ ਭਾਰਤ।